ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਕਰਦੇ ਹਾਂ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਭੈਣ ਭਰਾ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਆਪਣੀ ਨਿਰਖ ਪਰਖ ਤਸੱਲੀ ਕਰਕੇ, ਤੁਹਾਡਾ ਫਰਜ਼ ਬਣਦਾ ਜਾਣ ਦਾ, ਪੈਸੇ ਲਾਉਣੇ ਹੁੰਦੇ ਆ। ਸਾਡਾ ਕੰਮ ਹੈ ਜੀ ਵੀਡੀਓ ਨੂੰ ਬਣਾਉਣਾ। ਅੱਜ ਦੀ ਵਿਜ਼ਿਟ ਪਿੰਡ ਬੱਠੇ ਭੈਣੀ, ਜ਼ਿਲ੍ਹਾ ਸ਼੍ਰੀ ਨੂੰ ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋਂ ਪੱਟੀ, ਬਾਈ ਇਕਬਾਲ ਸਿੰਘ ਹੁਣਾਂ ਦੇ ਫਾਰਮ ਤੇ ਪੁੱਜ ਚੁੱਕੇ ਆ। ਇੱਕ ਹੀ ਮੈਂਹ ਰਹਿ ਗਈ ਆ ਵੱਡੀ, ਠੀਕ ਹੈ ਜੀ। ਚੰਗੀ ਮੈਂਹ ਦੱਸ ਰਿਹਾ, ਚੰਗੀ ਨਸਲ ਕੁਆਲਿਟੀ ਦੀ, ਸਾਰੀ ਡਿਟੇਲ ਲੈ ਕੇ ਸਾਂਝੀ ਕਰਾਂਗੇ। ਆਪਣੀ ਤਸੱਲੀ ਕਰਕੇ ਕਿਤੋਂ ਵੀ ਕੋਈ ਵੀ ਖਰੀਦਦਾਰੀ ਕਰਦੇ ਸੱਜਣੋ, ਤੁਹਾਡਾ ਫਰਜ਼ ਬਣਦਾ ਹੈ, ਠੀਕ ਹੈ ਜੀ। ਤੇ ਐਂਡ ਤੱਕ ਜ਼ਰੂਰ ਜੁੜੇ ਰਹੋ, ਕਰਦੇ ਹਾਂ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ, ਠੀਕ ਠਾਕ ਜੀ?
ਐ ਵਧੀਆ ਸੰਧੂ ਸਾਹਿਬ, ਤੁਸੀਂ ਸੁਣਾਓ ਜੀ?
ਵਧੀਆ ਜੀ ਵਧੀਆ।
ਆਪ ਜੀ ਦਾ ਸਵਾਗਤ ਸਾਡੇ ਘਰ ਆਉਣ ਤੇ ਜੀ, ਬਹੁਤ ਬਹੁਤ।
ਬਹੁਤ ਬਹੁਤ ਧੰਨਵਾਦ ਜੀ। ਤੇ ਅੱਜ ਫਿਰ ਇੱਕੋ ਰਹਿ ਗਈ।
ਹਾਂਜੀ, ਇੱਕੋ ਸੰਧੂ ਸਾਹਿਬ, ਤੁਸੀਂ ਥੋੜਾ ਲੇਟ ਹੋ ਗਏ ਕਰਕੇ ਮਈਆਂ ਦੋ ਆਈਆਂ ਸੀ ਵੇਗੀਆਂ।
ਠੀਕ ਹੈ ਜੀ।
ਹੁਣ ਮੈਂ ਕਿਹਾ ਤੁਸੀਂ ਚੱਲ ਆਏ ਤੇ ਹੈਗੇ ਤੇ ਚੱਲ ਆ ਮੈਂ ਅੱਜ ਹੀ ਆਈ ਆ।
ਹਾਂਜੀ
ਹਾਂਜੀ, ਸਵੇਰੇ ਸੱਤ ਸਾਢੇ ਸੱਤ ਵਜੇ ਚਵਾਈ ਕਰਕੇ ਫਿਰ ਮੈਂ ਲਿਆਂਦੀ ਆ।
ਠੀਕ ਹੈ ਜੀ।
ਸੂਈ ਨੂੰ ਇਹਨੂੰ ਚਾਰ ਦਿਨ ਹੋ ਗਏ ਆ।
ਤੇ ਨਾਮ ਪਹਿਲਾਂ ਦੱਸੀਏ ਜੀ।
ਹਾਂਜੀ, ਨਾਂ ਜੀ ਆਪਣਾ ਇਕਬਾਲ ਸਿੰਘ, ਪਿੰਡ ਬੱਠੇ ਭੈਣੀ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਜੀ।
ਹਾਂਜੀ। ਤੇ ਮੋਬਾਈਲ ਨੰਬਰ?
ਮੋਬਾਈਲ ਸਤਾਸੀ ਦੋ ਉਨਾਸੀ ਵੀਹ ਇੱਕ ਤੇਤੀ।
ਹਾਂਜੀ, ਠੀਕ ਹੈ ਜੀ।
ਹਾਂਜੀ।
ਮੈਂਹ ਚੰਗੀ ਵੱਡੀ ਹਨਾ,
ਹਾਂਜੀ, ਮੈਂਹ ਬਹੁਤ ਚੰਗੀ ਹੈ ਸੰਧੂ ਸਾਹਿਬ।
ਚੰਗੇ ਰਵੇ ਜੋ ਖਾਨਦਾਨੀ।
ਹਾਂਜੀ, ਸਭਰਾਵਾਂ ਤੋਂ ਮੈਂ ਲਈ ਆ ਜੀ।
ਠੀਕ ਹੈ ਜੀ। ਸਭਰਾ ਤੋਂ
ਸਭਰਾ ਦੀ ਮੈਂ ਮਸ਼ਹੂਰ ਆ ਮੈਂ ਬਹੁਤ।
ਮੈਂ ਨਾ ਜੀ ਵਾਕਈ ਇਲਾਕਾ ਇਲਾਕਾ ਹੀ ਮਸ਼ਹੂਰ ਹੁੰਦਾ, ਜਿਵੇਂ ਆਸਲ ਤੇ ਭੂਰੇ ਕਹਿ ਦਿੰਦੇ ਨਾ, ਨੀਲੀ ਰਾਵੀ ਦਾ ਗਾੜ, ਤੇ ਜਿਵੇਂ ਸਭਰਾ, ਇਹ ਜਿਹੜੇ ਮੇਨ ਪਿੰਡ ਆ ਨਾ, ਇਹਨਾਂ ਦੇ ਪੁਰਾਤਨ ਰਵੇ ਜਿਹੜੇ ਆ ਪੁਰਾਣੇ ਪਿੱਛੋਂ ਤੁਰੇ ਆਉਂਦੇ ਆ ਪਾਕਿਸਤਾਨੀ, ਤੇ ਚੰਗੀ ਬਲੱਡ ਲਾਈਨ ਦੇ ਆ ਸਾਰੇ ਪਸ਼ੂ।
ਹਾਂਜੀ ਹਾਂਜੀ ਹਾਂਜੀ
ਤੇ ਹਾਈਟ ਹੂਟ ਵੀ ਚੰਗੀ ਆ, ਤੁਹਾਡੇ ਜਿੱਡਾ ਹੀ ਕੱਦ ਆ, ਵਜਨ ਬੜਾ ਕਰਮ ਵਾਲੀ ਨੂੰ ਲੱਗਾ ਹਨਾ।
ਹਾਂਜੀ ਹਾਂਜੀ ਬਹੁਤ ਚੰਗੀ ਹੈ ਜੀ, ਬਹੁਤ ਚੰਗੀ, ਸਾਰੀ ਬਹੁਤ ਚੰਗੀ ਹੈ ਜੀ।
ਹੂੰ
ਹਜੇ ਤਾਂ ਸੂਸਾ ਚਾਹੀ, ਮੈਂ ਦੋ ਚੌਂ ਦਿਨਾਂ ਨੂੰ ਦੱਸੂਗੀ ਕਿ ਮੈਂ ਆ।
ਠੀਕ ਹੈ ਜੀ।
ਹਾਂਜੀ,
ਤੇ ਕਿੰਨਾ ਕੁ ਹੁਣ ਬੌਲਾ ਰੈਡੀ ਇਹਦੇ ਥੱਲੇ?
ਜਿਹੜਾ ਸੰਧੂ ਸਾਹਿਬ ਹੁੰਦਾ ਵਾ ਉਹਦਾ ਗਿਆਰਾਂ ਕਿਲੋ ਆ ਤੇ ਪੰਦਰਾਂ ਪਲੱਸ ਜਾਊਗੀ ਮੈਂ।
ਹੂੰ ਅੱਛਾ ਜੀ, ਪੰਦਰਾਂ ਪਲੱਸ ਜਾਊਗੀ ਹਨਾ।
ਹਾਂਜੀ, ਜਦੋਂ ਮੈਂ ਮੈਲੇ ਤੇ ਲੱਗ ਗਈ
ਮੈਂ ਚੰਗੀ ਆ, ਐਡਾ ਇਹਨੂੰ ਪੰਦਰਾਂ ਆਂਦਾ ਵੀ ਕੁਝ ਨਹੀਂ, ਕਿਉਂਕਿ ਕੱਦ ਬਹੁਤ, ਵਜਨ ਹੀ ਬੜਾ ਲੱਗਾ ਕਰਮ ਵਾਲੀ ਨੂੰ।
ਕੋਈ ਗੱਲ ਹੀ ਨਹੀਂ, ਮੈਂ ਇਹਨੂੰ ਕੋਈ ਚੱਕਰ ਨਹੀਂ। ਹਾਂਜੀ,
ਥਣ ਬੜਾ ਪਿਆਰਾ ਲੱਗਾ ਸੋਹਣਾ ਹਨਾ, ਥਣ ਦੀ ਮੈਂ ਦੀ ਆ।
ਹਜੇ ਤਾਂ ਬਾਈ ਜਦੋਂ ਬੱਚਾ ਲੱਗਾ ਉਦੋਂ ਵੇਖਿਓ ਥਣ ਦਾ।
ਅੱਛਾ ਜੀ।
ਹਾਂਜੀ, ਬਹੁਤ ਸਵਾਦੀ ਥਣ।
ਤੇ ਸੱਤ ਵਜੇ ਸਵੇਰੇ ਚਵਾਈ ਕੀਤੀ ਆ, ਹੁਣ ਟਾਈਮ ਕਿੰਨਾ ਕੁ ਹੋ ਗਿਆ ਦਿਖਾਇਓ, ਨੋਟ ਕਰੀਏ।
ਹਾਂਜੀ, ਸੱਤ ਸਵਾ ਸੱਤ। ਹੁਣ ਟਾਈਮ ਆਪਣਾ ਹੋ ਗਿਆ ਜੀ ਸਵਾ ਦੋ ਹੋ ਗਿਆ ਜੀ।
ਸੱਜਣੋ ਸਵਾ ਦੋ ਹੋ ਗਏ ਜੀ ਤੇ ਟਾਈਮ ਦੁਪਹਿਰ ਦਾ ਚੱਲ ਰਿਹਾ। ਕੋਈ ਵੀ ਮੇਰਾ ਵੀਰ ਇਹ ਹਿਸਾਬ ਲਾ ਲੇ ਕਿ ਅਡਰ ਕੁਆਲਿਟੀ ਬਾਕੀ ਕਿੰਨੀ ਕੁ ਹੋਰ ਜਿਹੜੀ ਇਹਦੀ ਬਣਨੀ ਆ ਤੇ ਦੁੱਧ ਕਿੰਨਾ ਪਾ ਸਕਦੀ ਆ। ਟਾਈਮ ਦੇ ਹਿਸਾਬ ਦੇ ਨਾਲ ਚਾਹੀਦਾ ਕੋਈ ਵੀ ਕਾਰੋਬਾਰ ਜਿਵੇਂ ਕਰਦੇ ਆ ਆਪਾਂ, ਉਹਦਾ ਟਾਈਮ ਦੇ ਹਿਸਾਬ ਦੇ ਨਾਲ ਹੀ ਗੱਡੀ ਚੱਲਦੀ ਸਾਰੀ, ਠੀਕ ਆ।
ਹਾਂਜੀ,
ਤੇ ਸਵਾ ਦੋ ਦਾ ਟਾਈਮ ਹੋਇਆ ਸ਼ਾਮ ਨੂੰ, ਸੱਤ ਵਜੇ ਦੇ ਨਾਲ ਇਹ ਕਿੰਨੀ ਬਣੂਗੀ ਉਹ ਤੁਸੀਂ ਆਈਡੀਆ ਲਾ ਲਿਓ। ਹੁਣ ਤੁਹਾਨੂੰ ਤੋਰ ਕੇ ਥੋੜ੍ਹਾ ਜਿਹਾ ਵਿਖਾਉਣੇ ਆ। ਖੋਲੋ ਜੀ ਮਾੜੀ। ਤੇ ਬੱਚੇ ਦਾ ਬਹੁਤ ਜ਼ਿਆਦਾ ਕਰਦੀ ਆ।
ਲਓ ਜੀ, ਥਣ ਥੁਣ ਇੱਕੋ ਜਿਹੇ ਆ ਚੌਂ ਗੁੱਠਾਂ ਦੇ, ਬਾਈ ਸ਼ਾਈ ਕੋਈ ਨਹੀਂ ਭੰਨਦੀ, ਸਾਰਾ ਓਕੇ ਰਿਪੋਰਟ ਹੈ ਜੀ। ਕੱਦ ਵਜਨ ਤੇ ਕਿਆ ਬਾਤਾਂ ਕਰਦੇ ਜੀ, ਕਿੰਨਾ ਕੁ ਫੁੱਲ ਲੋਡ ਆ, ਕਿੰਨੀ ਗੱਲ ਕਰ ਲਈਏ। ਪੇਠ ਪੂੜਾ ਤੁਸੀਂ ਦੇਖ ਸਕਦੇ ਜੀ, ਬਹੁਤ ਸੋਹਣਾ ਲੱਗਾ। ਠੀਕ ਹੈ ਜੀ, ਕਿਸੇ ਵੀ ਪੱਖੋਂ ਨਹੀਂ ਘੁੱਸੀ ਹੈਗੀ ਕੱਦ ਵੱਲੋਂ ਜੇ, ਸਭ ਫੇਸ ਕੁਆਲਿਟੀ ਜੇ। ਲਓ ਜੀ, ਵੱਡਾ ਹੈ ਵਜਨ, ਹਾਥੀ ਕਹਿ ਦਿੰਦੇ ਆ। ਠੀਕ ਹੈ, ਤੋਰ ਦੋ ਜੀ, ਲੰਮੀ ਤੋਰ ਦੋ, ਬੱਚੇ ਦਾ ਕਰਕੇ ਨਾ ਕਰਦੀ ਆ। ਇੱਕ ਦੋ ਮਾੜੀ ਜੀ, ਇੱਕ ਜੋ। ਲਓ ਜੀ, ਲਓ ਜੀ, ਲਓ।
ਧਿਆਨ ਨਾਲ ਹੱਥ।
ਚੱਲ ਭਾਈ ਚੱਲ, ਚੱਲ ਜਾਣ ਦੋ। ਨਹੀਂ ਤੇ ਹਾਂ, ਬੱਚੇ ਦਾ ਕਰਕੇ ਨਾ।
ਇੱਕ ਸੰਧੂ ਸਾਹਿਬ ਆਇਆ ਕਰਕੇ ਵੀ ਡੰਗਰ ਨਾ।
ਹੂੰ ਬਾਕੀ ਮੈਂ ਬੜੀ ਵਜਨ ਵਜਨ ਬੜਾ ਸੱਜਣੋ, ਜਿਹੜਾ ਜਿਹੜਾ ਵੀਰ ਮੇਰਾ ਸੌਦਾ ਕਰੂਗਾ ਨਾ, ਮਹਿੰਦਰਾ ਗੱਡੀ ਲੈ ਕੇ ਆਵੇ, ਕਿਉਂਕਿ ਛੋਟੀ ਗੱਡੀ 'ਚ ਨਹੀਂ ਇਹ ਜਾਣੀ। ਮੈਂ ਚੰਗੀ ਵੱਡੀ ਆ, ਵਾਰ-ਵਾਰ ਇਹੋ ਹੀ ਬੇਨਤੀ ਕਰਦੇ ਆ, ਦੁੱਧ ਵਾਲੀ ਚੀਜ਼ ਆ, ਕੋਈ ਉਹੋ ਜਿਹੀ ਨਹੀਂ ਆ ਖੋਟੀ। ਠੀਕ ਆ ਜੀ, ਥਣ ਥੂਣ ਚਾਰੇ ਓਕੇ ਨੇ, ਪੋਲੀ ਆ ਬਿਲਕੁਲ ਚੋਣ ਦੀ ਹਨਾ।
ਮੈਂ ਨਾ ਚੋਣ ਤੇ ਸੰਧੂ ਸਾਹਿਬ ਨਜ਼ਾਰਾ ਆ ਕੇ।
ਹਾਂ, ਥਣ ਚੰਗੇ ਆ, ਚੋਣ ਚੰਗੀ ਹੋਣੀ ਆ।
ਕੋਈ ਭੈਣ ਭਰਾ ਇੱਥੇ ਆਵੇ, ਆ ਕੇ ਚੋਗੇ ਖੜੇ, ਬਹੁਤੀ ਗੱਲ ਤੇ ਕੋਈ ਵੀਡੀਓ ਕਾਲ ਤੇ ਚੋ ਚਵਾ ਸਕਦਾ ਜੇ ਕਿ ਵੀਰ ਭਰਾ ਨੇ ਦੂਰੋਂ ਨੇੜਿਓਂ ਲੈਣੀ ਆ।
ਹੂੰ ਹੂੰ ਠੀਕ ਆ ਜੀ, ਤੇ ਹੁਣ ਕਰੀਏ ਮੁੱਲ ਦੀ ਗੱਲ।
ਹਾਂਜੀ। ਮੁੱਲ ਸੰਧੂ ਸਾਹਿਬ ਵੇਖੇ ਤੇ ਚੰਗੀ ਮੈਂ ਤਾਂ ਚੰਗਾ ਹੀ ਮੁੱਲ ਪੈਂਦਾ ਜੀ।
ਹਾਂ,
ਮੁੱਲ ਭਾਵੇਂ ਡੇਢ ਕਰਾ ਲਓ, ਇੱਕ ਚਾਲੀ ਕਰਾ ਲਓ, ਇੱਕ ਪੈਂਤੀ ਦੀ ਮੈਂ ਦੇ ਦਿਆਂਗੇ ਬਾਈ।
ਅੱਛਾ, ਇੱਕ ਪੈਂਤੀ ਦੀ
ਉਹਦੇ ਵਿੱਚੋਂ ਕੋਈ ਮਾਨ ਕਰ ਦਿਆਂਗੇ ਥੋੜਾ ਬਹੁਤ।
ਖੁੱਲਾ ਕਰ ਦਈਏ, ਹੋਰ ਕਰ ਦਈਏ।
ਪੂਰਾ ਇਹ ਖੁੱਲਾ ਕਰਾਉਣਾ ਇੱਕ ਲੱਖ ਤੀਹ ਹਜ਼ਾਰ ਦੀ ਹਾਂ ਨਾ ਮੈਂ ਆਪਾਂ ਦੇ ਦਿਆਂਗੇ, ਪਰ ਕੋਈ ਯਾਦ ਕਰੂ ਖੜੂਗਾ ਤੇ।
ਅੱਛਾ ਅੱਛਾ ਜੀ, ਮੈਂ ਚੰਗੀ ਆ, ਮੈਂ ਪੈਸੇ ਤੇ ਲੱਗ ਜਾਣਗੇ ਪਰ ਚੀਜ਼ ਵੀ ਅਗਲੇ ਬੰਨੋਂ ਆਂਦੀ ਮੈਂ ਹੈਗੀ ਹਨਾ।
ਮੈਂ ਬਹੁਤ ਚੰਗੀ। ਹਾਂਜੀ। ਕੋਈ ਸੰਧੂ ਸਾਹਿਬ ਇਹਨੂੰ ਟਾਈਮ ਨਹੀਂਗਾ, ਕੋਈ ਕੁਛ ਨਹੀਂਗਾ ਸੱਤ।
ਤਾਂ ਨਹੀਂ, ਅਜੇ ਸਮਾਂ ਸਗੋਂ ਰਹਿਣ ਡਿਆ ਏ, ਜਿਹੜੇ ਹਿਸਾਬ ਨਾਲ ਸੱਤ ਵਜੇ ਤੁਸੀਂ ਆਂਦੇ ਚਵਾਈ ਕੀਤੀ ਤੇ ਫਿਰ ਤੇ ਟਾਈਮ ਬੜਾ ਰਹਿਣ ਡਿਆ, ਪੰਜ ਘੰਟੇ ਹਿਸਾਬ ਨਾਲ ਪਏ।
ਹਾਂਜੀ ਹਾਂਜੀ ਬਹੁਤ ਸੋਹਣੀ ਮੈਂ ਬਣ ਗਈ ਜੀ। ਹਾਂਜੀ
ਹੂੰ ਤੇ ਪੰਜਾਂ ਘੰਟਿਆਂ ਨੂੰ ਮੈਂ ਕਿੰਨੀ ਬਣ ਜੂਗੀ, ਹੁਣ ਵੇਖੋ ਕਿੰਨੀ ਕਰਮ ਵਾਲੀ ਬਣੀ ਖਲੋਤੀ ਆ। ਪੰਜ ਘੰਟੇ ਨੂੰ ਤੇ ਪੂਰੀ ਓਕੇ ਰਿਪੋਰਟ ਕਰ ਦੂਗੀ ਹਨਾ।
ਹਾਂਜੀ ਹਾਂਜੀ। ਰਾਤੀ ਆਪਾਂ ਸਾਫ਼ ਕੀਤੀ ਆ, ਦਿਨੇ ਆਪਾਂ ਐਂ ਡੋਕਾ ਨਹੀਂ ਛੱਡਿਆ, ਸਾਫ਼ ਕਰ ਕੀ ਕਰ ਦਿੱਤੀ ਆ ਬੋਲੇ ਹੁੰਦੇ।
ਠੀਕ ਹੈ ਠੀਕ ਹੈ, ਰਾਤੀ ਲਿਆਂਦੀ ਆ?
ਹਾਂਜੀ, ਅੱਜ ਹੀ ਅੱਜ ਹੀ।
ਠੀਕ ਆ, ਅੱਜ ਹੀ ਆਈ ਆ।
ਹਾਂਜੀ ਹਾਂਜੀ
ਉੱਥੋਂ ਰਾਤੀ ਚੋਈ ਤੇ ਦਿਨੇ ਚੋ ਕੇ ਤੇ ਲੈਂਦੀ ਆ।
ਹਾਂਜੀ ਹਾਂਜੀ।
ਠੀਕ ਹੈ ਜੀ, ਸੱਚ।
ਤਾਂ ਹੀ ਆਪਾਂ ਗਿਆਰਾਂ ਕਿਲੋ ਦੱਸ ਰਹੇ ਹਾਂ, ਆਪਾਂ ਚੋਈ ਆ, ਤਸੱਲੀ ਕੀਤੀ ਆ।
ਹਾਂ, ਠੀਕ ਹੈ ਜੀ।
ਕੋਈ ਭੈਣ ਭਰਾ ਆਵੇ ਜੀ ਆਇਆਂ ਨੂੰ, ਆਣ ਕੇ ਆਦੀ ਚੋਵੇ, ਦੋ ਡੰਗ ਭਾਵੇਂ ਤਿੰਨ ਡੰਗ ਚੋਵੇ, ਕੋਈ ਨਾ ਨਹੀਂ।
ਹੂੰ ਮੈਂ ਚੰਗੀ ਖਾਨਦਾਨੀ ਆ।
ਹਾਂਜੀ, ਮੈਂ ਬਹੁਤ ਚੰਗੀ ਹੈ ਜੀ।
ਠੀਕ ਆ ਜੀ ਸੱਜਣੋ, ਨਰਕ ਪਰਖ ਤਸੱਲੀ ਕਰ ਲਿਓ ਤੇ ਰੱਬ ਰਾਖਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।